ਜੀ, ਖਾਲਸਾ ਪੰਥ ਦਾ ਘਰ ਹੈ, ਪੰਥ ਹਮੇਸ਼ਾ ਹੀ ਜੀ ਆਇਆਂ ਕਹਿੰਦਾ ਔਰ ਮੈਂ ਗੁਰੂ ਘਰ ਦੇ ਵਿੱਚ ਸਾਰੀ ਸੰਗਤ ਨੂੰ ਆਇਆ ਜਿੱਥੇ ਜੀ ਆਇਆਂ ਕਹਿੰਦੀ ਹੈ, ਉੱਥੇ ਮੇਰੇ ਸਾਰੇ ਸਾਥੀ ਸ਼੍ਰੋਮਣੀ Akali dal ਦੇ ਲੀਡਰ ਸਾਹਿਬਾਨ ਪਹੁੰਚ ਰਹੇ ਹੈ। ਖਾਸ ਕਰਕੇ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਪ੍ਰਧਾਨ ਸਾਹਿਬ ਆ ਰਹੇ ਹੈ ਤੇ ਮੈਂ ਸਮਝਦੀ ਹਾਂ ਕਿ ਅੱਜ ਸ਼੍ਰੋਮਣੀ Akali dal ਨੂੰ ਬਹੁਤ ਵੱਡਾ ਬਲ ਮਿਲ ਰਿਹਾ ਜਦੋਂ ਅਸੀਂ ਸਾਰੇ ਰਲ ਕੇ ਜੋ ਸਾਡੇ ਪਾਰਟੀ ਦੇ ਵਿੱਚ ਕੋਈ ਥੋੜੀ ਬਹੁਤੀ ਖੜੋਤ ਆਈ ਸੀ, ਉਹ ਅੱਜ ਅੱਗੇ ਵਧੇਗੀ।
ਗੱਲ ਕੀਤੀ ਜਾਵੇ, ਕਿਉਂਕਿ ਸੁਖਦੇਵ ਸਿੰਘ ਢੀਂਡਸਾ ਪਹਿਲਾਂ ਜਿਹੜੇ Akali dal 'ਚ ਵਾਪਸ ਹੋਏ, ਹੁਣ ਤੁਹਾਡੀ ਵੀ ਵਾਪਸੀ ਹੋ ਰਹੀ ਹੈ, ਕੀ ਕਹਿਣਾ ਚਾਹੋਗੇ?
Akali dal 'ਚ ਤਾਂ ਪਹਿਲਾਂ ਹੀ ਹੈ, ਵਾਪਸੀ ਨਹੀਂ ਹੈ ਮੇਰੀ। ਉਹ ਉਹਨਾਂ ਨੇ ਜਿਹੜੀ ਸਸਪੈਂਸ਼ਨ ਕੀਤੀ ਸੀ, ਉਹ ਬਹਾਲ ਕਰਕੇ ਮੁੜ ਕੇ ਸੇਵਾ ਵਿੱਚ ਕਹਿੰਦੇ ਹੋਰ ਚੜ੍ਹਦੀ ਕਲਾ ਨਾਲ ਆਪਾਂ ਕਰੀਏ।
ਤੁਹਾਨੂੰ ਸਸਪੈਂਡ ਕੀਤਾ ਗਿਆ। ਇਹ ਗੱਲ ਕੀਤੀ ਜਾਵੇ, ਗਠਬੰਧਨ ਜਿਹੜਾ ਹੋਣ ਨੂੰ ਲੈ ਕੇ ਚਰਚਾਵਾਂ ਦਾ ਵਿਸ਼ਾ ਬਣਿਆ, ਇਹ ਤਾਂ ਸਸਪੈਂਸ ਬਣਿਆ, ਗਠਬੰਧਨ ਕਦ ਤੱਕ ਹੋ ਰਿਹਾ ਹੈ?
ਉਹ ਤੇ ਪ੍ਰਧਾਨ ਜੀ ਨੂੰ ਪੁੱਛਿਓ ਨਾ, ਮੈਂ ਥੋੜਾ ਗਠਬੰਧਨ ਕਰਨਾ ਤੇ ਪ੍ਰਧਾਨ ਜੀ ਨੇ ਕਰਨਾ।
ਤੁਸੀਂ ਦੱਸ ਦਿਓ। ਤੇ ਤੁਸੀਂ ਚੋਣਾਂ ਲੜ ਰਹੇ ਹੋ, ਜੇ ਚੋਣਾਂ
ਚੋਣਾਂ ਦੀਆਂ ਕਿਸ ਤਰ੍ਹਾਂ ਦੀਆਂ ਤਿਆਰੀਆਂ?
ਚੋਣ ਨਹੀਂ, ਮੈਂ ਚੋਣ ਕਦੀ ਕਿਹਾ ਹੀ ਨਹੀਂ ਮੈਂ ਐਮਪੀ ਦੀ ਲੜਨੀ।
ਲੜਾਓਗੇ ਤੇ ਲੜੋਗੇ ਤੁਸੀਂ?
ਮੈਂ ਵਿਧਾਨ ਸਭਾ ਦੀ ਚੋਣ ਲੜਦੀ ਹਾਂ, ਸ਼੍ਰੋਮਣੀ ਕਮੇਟੀ ਦੀ ਲੜਦੀ ਹਾਂ, ਉਹੀ ਮੇਰਾ ਚਾਅ ਹੈ। ਤੇ ਜਿਹੜਾ ਪਾਰਟੀ ਦੀ ਚੋਣ ਕੋਈ ਵੀ ਹੋਵੇ, ਜਦੋਂ ਹੁਕਮ ਹੁੰਦਾ ਉਹ ਮੈਂ ਲੜਦੀ ਹਾਂ।
ਤੇ ਖਡੂਰ ਸਾਹਿਬ ਤੋਂ ਅਗਰ ਜੇ ਤੁਹਾਨੂੰ ਲੋਕ ਸਭਾ ਦੀ ਚੋਣਾਂ ਲੜਾਓਗੇ ਤਾਂ ਲੜੋਗੇ?
ਅਗਰ ਨਾ ਨਾ ਕਿਹਾ ਕਰੋ, ਮੈਂ ਤਾਂ ਨਹੀਂ ਲੜਨਾ।
ਲੜਾਂਗੇ, ਲੜਾਂਗੇ।
ਜੇ ਮੇਰੀ ਕਿਸਮਤ 'ਚ ਕੀ ਲਿਖਿਆ, ਪਾਰਟੀ ਨੇ ਕੀ ਕਹਿਣਾ, ਉਹ ਬਾਅਦ ਦੀ ਗੱਲ ਹੈ।
ਠੀਕ ਹੈ ਜੀ।